ਪਿੰਡ ਆ ਪੁੱਤ ਤੁਹਾਡਾ?
ਹਮੀਦੀਆ ਜੀ।
ਹਮੀਦੀਆ। ਤੇ ਕੁਝ ਦਿਨ ਪਹਿਲਾਂ ਨਾ ਤੁਹਾਨੂੰ ਇੱਕ ਬਾਡੀ ਸਰਵਿਸ ਪੈਕ ਦੇ ਕੇ ਗਏ ਸੀ।
ਹਾਂਜੀ ਹਾਂਜੀ।
ਤੇ ਕੀ ਕੀ ਪ੍ਰੋਬਲਮਾਂ ਸੀਗੀਆਂ ਤੁਹਾਨੂੰ?
ਸਾਨੂੰ ਜੀ ਥਾਇਰਾਇਡ ਦੀ ਸੀਗੀ, ਇੱਕ ਤਾਂ ਮੋਟਾਪਾ ਵੱਧ ਰਿਹਾ ਸੀ।
ਠੀਕ ਹੈ।
ਤੇ ਉਹਦੇ ਕਰਕੇ ਪ੍ਰੋਬਲਮ ਹੋ ਰਹੀ ਸੀ ਬਾਡੀ 'ਚ।
ਠੀਕ ਹੈ। ਅਲਰਜੀ?
ਅਲਰਜੀ ਵੀ ਰਹਿੰਦੀ ਸੀਗੀ।
ਛਿੱਕਾਂ ਲੱਗਦੀਆਂ ਸੀ? ਕੀ ਪ੍ਰੋਬਲਮ ਆਉਂਦੀ ਸੀ ਅਲਰਜੀ?
ਛਿੱਕਾ ਤੇ ਜ਼ੁਕਾਮ ਰਹਿੰਦਾ ਸੀਗਾ।
ਠੀਕ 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 ਠੀਕ। ਇਹ ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ?
ਛਿੱਕਾ ਜ਼ੁਕਾਮ ਤਾਂ ਸ਼ੁਰੂ ਤੋਂ ਹੀ ਹੈ।
ਹੂੰ।
ਤੇ ਆ ਥਾਇਰਾਇਡ ਆ ਸਾਲ ਕੁ ਹੋ ਗਿਆ, ਉਦੋਂ ਹੋ ਗਿਆ ਸੀਗਾ।
ਠੀਕ ਹੈ। ਇਹਦੀਆਂ ਦਵਾਈਆਂ ਦਵਾਈਆਂ ਕਿੰਨੇ ਕੁ ਲੈ ਰਹੇ ਸੀ ਤੁਸੀਂ?
ਇਹ ਦਵਾਈਆਂ ਅਸੀਂ ਲੈ ਪਹਿਲਾਂ ਲਈਆਂ ਸੀਗੀਆਂ, ਟੈਸਟ ਕਰਾਏ ਸੀ, ਬਾਅਦ ਵਿੱਚ ਆਇਆ ਨਹੀਂ, ਬਾਅਦ ਵਿੱਚ ਫੇਰ ਆਇਆ ਸੀ ਥਾਇਰਾਇਡ।
ਹੂੰ।
ਹੁਣ ਜਿਹੜਾ ਬਾਡੀ ਸਰਵਿਸ ਸੀਗਾ, ਇਹ ਪ੍ਰੋਡਕਟ ਯੂਜ਼ ਕੀਤੇ ਸੀ, ਇਹ ਵਧੀਆ ਅ, ਫਰਕ ਨਜ਼ਰ ਆਇਆ ਇਹਨਾਂ ਨੂੰ।
ਹੂੰ। ਠੀਕ ਹੈ। ਇਹ ਜਿਹੜਾ ਤੁਸੀਂ ਬਾਡੀ ਸਰਵਿਸ ਪੈਕ ਯੂਜ਼ ਕੀਤਾ, ਇਹਦੇ ਨਾਲ ਬਹੁਤ ਵਧੀਆ ਫਰਕ ਪਿਆ।
ਹਾਂਜੀ।
ਤੇ weight ਵੀ ਘਟਿਆ?
ਹਾਂਜੀ, weight ਵੀ ਘਟਣ ਲੱਗ ਗਿਆ ਸੀ।
ਹਾਂ, ਘਟਿਆ। ਕਿੰਨਾ ਕੁ ਲੱਗਦਾ ਆਪਦੇ ਆਪ ਨੂੰ?
ਪੰਜ ਕਿੱਲੋ ਕੁ ਲੱਗਦਾ।
ਪੰਜ ਕਿੱਲੋ ਵੀ ਘਟ ਗਿਆ, ਨੇੜੇ ਤੇੜੇ ਪੰਜ ਕਿੱਲੋ ਦੇ, ਹਨਾ? ਤੇ ਬਾਕੀ ਜਿਹੜੇ ਥਾਇਰਾਇਡ ਦੀ ਪ੍ਰੋਬਲਮ ਸੀ, ਉਹਦੇ ਤੇ ਦਿੱਕਤ ਕੋਈ ਆਉਂਦੀ ਸੀਗੀ, ਉਹ ਠੀਕ ਹੈ ਹੁਣ?
ਹਾਂਜੀ, ਠੀਕ ਹੈ। ਸੁਜਨ ਹੋ ਜਾਂਦੀ ਸੀ ਸਾਰੇ ਪਿੰਡੇ 'ਚ।
ਅੱਛਾ, ਹੁਣ ਉਹ ਠੀਕ ਹੈ।
ਹਾਂਜੀ।
ਠੀਕ ਹੈ। ਹੁਣ ਲੱਖਾਂ ਹੀ ਭੈਣ ਭਾਈ ਨੇ ਜਿਨ੍ਹਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਇਹੀ ਮੈਸੇਜ ਦੇਣਾ ਚਾਹਾਂਗੇ ਵੀ ਵੱਧ ਤੋਂ ਵੱਧ ਯੂਜ਼ ਕਰੋ, ਤੁਹਾਨੂੰ ਫਰਕ ਨਜ਼ਰ ਆਊਗਾ ਇੱਥੋਂ।
ਠੀਕ ਹੈ, ਬਾਡੀ ਸਰਵਿਸ ਪੈਕ ਯੂਜ਼ ਕਰੋ।
ਇਹ ਯੂਜ਼ ਕਰੋ, ਕਰਨਾ ਚਾਹੀਦਾ ਗਾ, ਵਧੀਆ ਗਾ। ਕੋਈ ਉਹ ਦਵਾਈਆਂ ਨਹੀਂ ਹੈਗੀਆਂ, ਦੇਸੀ ਪ੍ਰੋਡਕਟ ਨੇ।
So thank you madam, okay.